ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਪਿਛਲੇ ਲੰਮੇ ਅਰਸੇ ਤੋਂ ਤੁਹਾਡਾ ਲੋਕ ਗੀਤਾਂ ਦੇ ਜ਼ਰੀਏ ਘਰ ਬੈਠਿਆਂ ਦਾ ਮਨੋਰੰਜਨ ਕਰਦੇ ਹਾਂ ਤੇ ਤੁਸੀਂ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣ ਕੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਦੇ ਕੇ ਸਾਡਾ ਹੌਸਲਾ ਵਧਾਉਂਦੇ ਰਹੇ ਹੋ। ਤੇ ਅੱਜ ਫੇਰ ਅਸੀਂ ਤੁਹਾਡੇ ਹੌਸਲੇ ਦੀ ਬਦੌਲਤ ਇਸ ਚੈਨਲ ਤੇ ਫੇਰ ਤੁਹਾਡੇ ਰੂਬਰੂ ਹੋਏ ਹਾਂ। ਅੱਜ ਵਾਲਾ ਲੋਕ ਗੀਤ ਜਿਹੜਾ ਹੈ, ਇਹ ਬਹੁਤ ਪੁਰਾਣੇ ਸਮੇਂ ਦਾ ਲੋਕ ਗੀਤ ਹੈ ਤੇ ਇਸ ਲੋਕ ਗੀਤ ਦੇ ਵਿੱਚ ਇੱਕ ਧੀ ਨੂੰ ਖਾਰੇ ਬੈਠਣ ਲਈ ਵਾਰੀ-ਵਾਰੀ ਕਿਹਾ ਜਾਂਦਾ ਤੇ ਜੋ ਉਹ ਰਿਪਲਾਈ ਦਿੰਦੀ ਆ, ਜੋ ਉਹ ਜਵਾਬ ਦਿੰਦੀ ਆ, ਉਹ ਜਵਾਬਾਂ ਨੂੰ ਤੁਸੀਂ ਇਸ ਲੋਕ ਗੀਤ ਦੇ ਵਿੱਚੋਂ ਸੁਣੋਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਦਾਦਾ ਸੱਦਦਾ ਧੀਏ ਖਾਰੇ ਆਜਾ ਨੀ, ਦਾਦਾ ਸੱਦਦਾ ਧੀਏ ਖਾਰੇ ਆਜਾ ਨੀ। ਪੂਣੀਆਂ ਵੱਟਦੀ ਦਾਦਾ ਪੂਣੀਆਂ ਵੱਟਦੀ ਵੇ, ਪੂਣੀਆਂ ਵੱਟਦੀ ਦਾਦਾ ਪੂਣੀਆਂ ਵੱਟਦੀ ਵੇ। ਧੰਦੇ ਨਿੱਤ ਦੇ ਧੀਏ ਖਾਰੇ ਅੱਜ ਦੇ ਨੀ, ਧੰਦੇ ਨਿੱਤ ਦੇ ਧੀਏ ਖਾਰੇ ਅੱਜ ਦੇ ਨੀ। ਬਾਬਲ ਸੱਦਦਾ ਧੀਏ ਖਾਰੇ ਆਜਾ ਨੀ, ਬਾਬਲ ਸੱਦਦਾ ਧੀਏ ਖਾਰੇ ਆਜਾ ਨੀ। ਨੀਂਦਾਂ ਆਈਆਂ ਬਾਬਲ ਨੀਂਦਾਂ ਆਈਆਂ ਵੇ, ਨੀਂਦਾਂ ਆਈਆਂ ਬਾਬਲ ਨੀਂਦਾਂ ਆਈਆਂ ਵੇ। ਨੀਂਦਾਂ ਨਿੱਤ ਦੀਆਂ ਧੀਏ ਖਾਰੇ ਅੱਜ ਦੇ ਨੀ, ਨੀਂਦਾਂ ਨਿੱਤ ਦੀਆਂ ਧੀਏ ਖਾਰੇ ਅੱਜ ਦੇ ਨੀ। ਵੀਰਾ ਸੱਦਦਾ ਭੈਣੇ ਖਾਰੇ ਆਜਾ ਨੀ, ਵੀਰਾ ਸੱਦਦਾ ਭੈਣੇ ਖਾਰੇ ਆਜਾ ਨੀ। ਚਰਖਾ ਕੱਤਦੀ ਵੀਰਾ ਚਰਖਾ ਕੱਤਦੀ ਵੇ, ਚਰਖਾ ਕੱਤਦੀ ਵੀਰਾ ਚਰਖਾ ਕੱਤਦੀ ਵੇ। ਚਰਖਾ ਨਿੱਤ ਦਾ ਭੈਣੇ ਖਾਰੇ ਅੱਜ ਦੇ ਨੀ, ਚਰਖਾ ਨਿੱਤ ਦਾ ਭੈਣੇ ਖਾਰੇ ਅੱਜ ਦੇ ਨੀ। ਚਾਚਾ ਸੱਦਦਾ ਧੀਏ ਖਾਰੇ ਆ ਜਾ ਨੀ, ਚਾਚਾ ਸੱਦਦਾ ਧੀਏ ਖਾਰੇ ਆ ਜਾ ਨੀ। ਚਾਦਰ ਕੱਢਦੀ ਚਾਚਾ ਚਾਦਰ ਕੱਢਦੀ ਵੇ, ਚਾਦਰ ਕੱਢਦੀ ਚਾਚਾ ਚਾਦਰ ਕੱਢਦੀ ਵੇ। ਕੱਢਣਾ ਨਿੱਤ ਦਾ ਧੀਏ ਖਾਰੇ ਅੱਜ ਦੇ ਨੀ, ਕੱਢਣਾ ਨਿੱਤ ਦਾ ਧੀਏ ਖਾਰੇ ਅੱਜ ਦੇ ਨੀ। ਮਾਮਾ ਸੱਦਦਾ ਧੀਏ ਖਾਰੇ ਆ ਜਾ ਨੀ, ਮਾਮਾ ਸੱਦਦਾ ਧੀਏ ਖਾਰੇ ਆ ਜਾ ਨੀ। ਮੰਜਾ ਭਰਦੀ ਮਾਮਾ ਮੰਜਾ ਭਰਦੀ ਵੇ, ਮੰਜਾ ਭਰਦੀ ਮਾਮਾ ਮੰਜਾ ਭਰਦੀ ਵੇ। ਧੰਦੇ ਨਿੱਤ ਦੇ ਧੀਏ ਖਾਰੇ ਅੱਜ ਦੇ ਨੀ, ਧੰਦੇ ਨਿੱਤ ਦੇ ਧੀਏ ਖਾਰੇ ਅੱਜ ਦੇ ਨੀ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਉਮੀਦ ਕਰਦੇ ਹਾਂ ਤੁਸੀਂ ਸਾਡੇ ਦੁਆਰਾ ਗਾਏ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦੋਗੇ ਤੇ ਸੋਹਣੇ ਸੋਹਣੇ ਸਾਨੂੰ ਕੰਪਲੀਮੈਂਟ ਕਰੋਗੇ, ਸੁਣ ਕੇ ਸਾਡਾ ਹੌਸਲਾ ਫਿਰ ਵਧਾਓਗੇ ਤਾਂ ਜੋ ਅਸੀਂ ਅਗਲੇ ਦਿਨ ਫਿਰ ਤੁਹਾਡੇ ਜਿਹੜਾ ਹੈਗਾ ਰੂਬਰੂ ਹੋ ਸਕੀਏ।
ਇਹ ਲੋਕ ਗੀਤ ਸਾਨੂੰ ਸਾਡੇ ਮਾਤਾ ਜੀ ਨੇ ਦੱਸਿਆ ਸੀਗਾ।
ਤੇ
ਜੇ
ਜਿਵੇਂ ਉਹਨਾਂ ਨੇ ਸਾਨੂੰ ਦੱਸਿਆ ਜਿਉਂ ਦੀ ਤਿਉਂ ਅਸੀਂ ਤੁਹਾਡੇ ਰੂਬਰੂ ਕਰਤਾ। ਜੇਕਰ ਤੁਹਾਨੂੰ ਇਸ ਲੋਕ ਗੀਤ ਦੇ ਵਿੱਚ ਕੋਈ ਉਣਤਾਈ ਲੱਗੀ, ਕੋਈ ਉਤਰਾਅ ਚੜ੍ਹਾਅ ਲੱਗਿਆ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਤੇ ਅਸੀਂ ਦੁਬਾਰਾ ਤੋਂ ਅਸੀਂ ਇਸ ਲੋਕ ਗੀਤ ਨੂੰ ਫੇਰ ਤੁਹਾਡੇ ਸਨਮੁਖ ਕਰ ਦਾਂਗੇ। ਤੇ ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।